ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਚਵਰ ਤਖਤ ਛਤਰ ਸਿੰਘਾਸਣ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ Guru Granth Sahib ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ Guru ਰੂਪ Khalsa ਸਾਧ ਸੰਗਤ ਜੀ, ਉਹ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦਾਸ ਆਪ ਸਾਰੀਆਂ ਸੰਗਤਾਂ ਕੋਲੋਂ ਔਰ ਸੱਚਖੰਡ ਸ੍ਰੀ ਹਰਿਮੰਦਰ Sahib ਜੀ ਦੇ ਹਜ਼ੂਰੀ ਕੀਰਤਨੀਏ ਭਾਈ Sahib ਭਾਈ ਕਾਰ Singh ਜੀ ਹੋਰਾਂ ਕੋਲੋਂ ਇਹ ਮੁਆਫੀ ਮੰਗਦਾ ਹੈ, ਕਿਉਂਕਿ ਵਿਸਾਖੀ ਦਾ ਖਾਲਸੇ ਦਾ ਸਾਜਨਾ ਦਿਵਸ ਦਾ ਜਿਹੜਾ ਪੁਰਬ ਹੈ ਉਹ ਤਖਤ ਸ੍ਰੀ ਕੇਸਗੜ੍ਹ Sahib ਜੀ ਵਿਖੇ ਆਪ ਸਾਰੇ Khalsa ਪੰਥ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਰੁਝੇਵੇਂ ਵੀ ਬਹੁਤ ਜ਼ਿਆਦੇ ਨੇ। ਇਸ ਕਰਕੇ ਭਾਈ Sahib ਭਾਈ ਕਾਰ Singh ਜੀ ਹੋਰਾਂ ਨੂੰ ਬੇਨਤੀ ਕੀਤੀ ਦਾਸ ਨੇ ਔਰ ਦਾਸ ਦੀ ਬੇਨਤੀ ਉਹਨਾਂ ਨੇ ਪ੍ਰਵਾਨ ਕੀਤੀ ਹੈ। ਆਪ ਸਾਰੀਆਂ ਸੰਗਤਾਂ ਦੇ ਕੋਲੋਂ ਦਾਸ ਨੇ ਦੋ ਚਾਰ ਮਿੰਟ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕਰਕੇ ਫਿਰ ਆਪ ਜੀ ਕੋਲੋਂ ਮੁਆਫੀ ਮੰਗ ਲੈਣੀ ਹੈ। ਜਿੱਥੇ ਆਪ ਸਾਰੀਆਂ ਸੰਗਤਾਂ ਮਹਾਂਪੁਰਖਾਂ ਵੱਲੋਂ ਮਹਾਂਪੁਰਖਾਂ ਦਾ ਜੋ ਇਹ ਦਿਨ ਮਨਾਏ ਜਾ ਰਹੇ ਨੇ ਉਹਨਾਂ ਦੀ ਯਾਦ ਦੇ ਵਿੱਚ ਆਪ ਸਾਰੇ ਜੁੜ ਬੈਠੇ ਹੋ। ਧੰਨ ਧੰਨ ਸਤਿਗੁਰੂ ਸ੍ਰੀ Guru Granth Sahib ਜੀ ਮਹਾਰਾਜ ਜੀ ਦੇ ਪਾਵਨ ਬਚਨ ਹਨ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹੈ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਹੀ Guru Granth Guru ਪੰਥ ਦੇ ਲੇਖੇ ਲਾ ਦਿੱਤਾ ਔਰ ਜਿੱਥੇ ਆਪ ਉਹ ਨਾਮ ਜਪਦੇ ਸਨ ਉੱਥੇ ਬੇਅੰਤ ਸੰਗਤਾਂ ਨੂੰ Guru ਚਰਨਾਂ ਦੇ ਨਾਲ ਜੋੜਿਆ। Guru ਚਰਨਾਂ ਤੋਂ ਜਿਹੜੀ ਉਹ ਪ੍ਰੀਤੀ ਹੈ ਧੰਨ Guru Granth Sahib ਜੀ ਮਹਾਰਾਜ ਜੀ ਦੇ ਨਾਲ ਜੋੜ ਕਰਕੇ ਮਹਾਂਪੁਰਖਾਂ ਨੇ ਸਾਡੇ ਉੱਤੇ ਬੜੇ ਵੱਡੇ ਪਰ ਉਪਕਾਰ ਕੀਤੇ। ਜਿੱਥੇ ਮਹਾਂਪੁਰਖ Kirtan ਕਰਦੇ ਸਨ, ਧਾਰਨਾ ਦੇ ਵਿੱਚ ਉਹ Kirtan ਕਰਦੇ ਸਨ ਤੇ ਬੇਅੰਤ ਸੰਗਤਾਂ ਫਿਰ ਉਹਨਾਂ ਦਾ Kirtan ਜਿਹੜਾ ਸਰਵਣ ਕਰਦੀਆਂ ਸਨ।
ਉਹਨਾਂ ਦਾ Kirtan ਸੁਣ ਕੇ ਹੀ ਸੰਗਤਾਂ Guru ਦੇ ਚਰਨਾਂ ਨਾਲ ਜੁੜ ਜਾਂਦੀਆਂ ਸਨ ਔਰ ਅੰਮ੍ਰਿਤ ਦੀ ਦਾਤ ਜਿਹੜੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ Guru ਗੋਬਿੰਦ Singh Sahib ਜੀ ਮਹਾਰਾਜ ਜੀ ਨੇ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕੀਤੀ ਆ, ਬੇਅੰਤ ਸੰਗਤਾਂ ਨੂੰ ਮਹਾਂਪੁਰਖਾਂ ਨੇ ਅੰਮ੍ਰਿਤ ਛਕਾ ਕੇ Guru ਵਾਲੇ ਬਣਾਇਆ। ਉਹਨਾਂ ਮਹਾਂਪੁਰਖਾਂ ਦਾ ਅੱਜ ਤੁਸੀਂ ਦਿਨ ਮਨਾ ਰਹੇ ਹੋ, ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹੋ। ਦਾਸ ਇਹੋ ਹੀ ਕਹਿੰਦਾ ਹੈ ਕਿ ਜਿਨ ਕੇ ਦਿਨ ਮਨਾਤੇ ਹੋ, ਜਿਨ੍ਹਾਂ ਦੇ ਅਸੀਂ ਦਿਨ ਮਨਾਉਂਦੇ ਆ, ਉਹਨਾਂ ਵੱਲੋਂ ਦਰਸਾਏ ਹੋਏ ਮਾਰਗ ਉੱਤੇ ਵੀ ਸਾਨੂੰ ਚੱਲਣ ਦਾ ਯਤਨ ਕਰਨਾ ਚਾਹੀਦਾ ਹੈ। ਧੰਨ Guru ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ Guru ਗੋਬਿੰਦ Singh Sahib ਜੀ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ Sahib ਜੀ ਵਿਖੇ Khalsa ਪੰਥ ਦੀ ਸਾਜਨਾ ਕੀਤੀ, ਪੰਜ ਪਿਆਰੇ ਸਾਹਿਬਾਨਾਂ ਦੀ ਚੋਣ ਕੀਤੀ। ਜਦੋਂ ਧੰਨ Guru ਕਲਗੀਧਰ ਦਸ਼ਮੇਸ਼ ਪਿਤਾ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਭੋਗ ਤੋਂ ਉਪਰੰਤ ਹੱਥ ਦੇ ਵਿੱਚ ਨੰਗੀ ਤਲਵਾਰ ਲੈ ਕਰਕੇ ਸਟੇਜ ਉੱਤੇ ਆ ਕਰਕੇ ਸਤਿਗੁਰਾਂ ਨੇ ਉੱਚੀ ਆਵਾਜ਼ ਦੇ ਵਿੱਚ ਇਹ ਗੱਲ ਕਹੀ ਕਿ ਮੈਨੂੰ ਅੱਜ ਇੱਕ ਸੀਸ ਦੀ ਲੋੜ ਹੈ। ਤਾਂ ਜਿੰਨੀ ਵੀ ਸੰਗਤ ਉਸ ਵੇਲੇ ਉੱਥੇ ਆਈ ਸੀ, ਵਿਦਵਾਨ ਕਹਿੰਦੇ ਨੇ ਕਿ ਅੱਸੀ ਹਜ਼ਾਰ ਤੋਂ ਵੱਧ ਦਾ ਉੱਥੇ ਸੰਗਤਾਂ ਦਾ ਇਕੱਠ ਸੀ। ਧੰਨ Guru ਗੋਬਿੰਦ Singh Sahib ਜੀ ਮਹਾਰਾਜ ਜੀ ਦੀ ਇਹ ਗੱਲ ਸੁਣ ਕਰਕੇ ਸਾਰੀ ਸੰਗਤ ਦੇ ਵਿੱਚ ਚੁੱਪ ਛਾ ਗਈ, ਸਨਾਟਾ ਛਾ ਗਿਆ, ਇੱਕਦਮ ਸਾਰੇ ਚਾਰ ਚੁਫੇਰੇ ਸ਼ਾਂਤੀ ਹੋ ਗਈ। ਫੇਰ ਧੰਨ Guru ਗੋਬਿੰਦ Singh Sahib ਜੀ ਮਹਾਰਾਜ ਜੀ ਨੇ ਫੇਰ ਗਰਜਵੀਂ ਆਵਾਜ਼ ਦੇ ਵਿੱਚ ਆਵਾਜ਼ ਦਿੱਤੀ ਹੈ, ਕੋਈ Guru ਕਾ ਬੇਟਾ ਜੋ ਸੀਸ ਕਰੇ ਭੇਟਾ। ਫੇਰ ਭਾਈ ਦਇਆ ਰਾਮ ਜੀ ਲਾਹੌਰ ਦੇ ਰਹਿਣ ਵਾਲੇ, ਉਹਨਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਮੇਰਾ ਸੀਸ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ। ਫੇਰ ਸਤਿਗੁਰੂ ਜੀ ਉਹਨਾਂ ਨੂੰ ਬਾਹੋਂ ਫੜਿਆ, ਤੰਬੂ ਵਿੱਚ ਲੈ ਗਏ, ਭਾਣਾ ਵਰਤਿਆ, ਤਲਵਾਰ ਚੱਲਣ ਦੀ ਆਵਾਜ਼ ਆਈ, ਲਹੂ ਲਿਬੜੀ ਤਲਵਾਰ ਲੈ ਕਰਕੇ ਸਤਿਗੁਰੂ ਜੀ ਫੇਰ ਸਟੇਜ ਉੱਤੇ ਆਏ। ਫੇਰ ਉਹਨਾਂ ਨੇ ਇੱਕ ਸੀਸ ਦੀ ਮੰਗ ਕੀਤੀ। ਭਾਈ ਧਰਮਦਾਸ ਜੀ ਹਾਜ਼ਰ ਹੋਏ। ਇਸੇ ਤਰ੍ਹਾਂ ਵਾਰ-ਵਾਰ ਸਤਿਗੁਰੂ ਜੀ ਪੰਜ ਵਾਰੀ ਸਟੇਜ ਉੱਤੇ ਆਏ। ਭਾਈ ਧਰਮਦਾਸ ਜੀ, ਭਾਈ ਹਿੰਮਤ ਰਾਏ ਜੀ, ਭਾਈ ਮੋਹਕਮ ਚੰਦ ਜੀ, ਭਾਈ Sahib ਚੰਦ ਜੀ ਨੇ ਆਪਣਾ ਸੀਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭੇਟਾ ਕੀਤਾ। ਸਤਿਗੁਰਾਂ ਨੇ ਉਹਨਾਂ ਪੰਜਾਂ ਨੂੰ ਬਾਹੋਂ ਫੜਿਆ, ਤੰਬੂ ਵਿੱਚ ਲੈ ਗਏ, ਉਹਨਾਂ ਦੇ ਸੀਸ ਧੜ ਤੋਂ ਅਲੱਗ ਕੀਤੇ, ਇੱਕ ਸਰਬ ਲੋਹੇ ਦਾ ਬਾਟਾ ਲਿਆ, ਉਸ ਵਿੱਚ ਸਵੱਛ ਜਲ ਪਾ ਕਰਕੇ ਆਪਣੇ ਕਰ ਕਮਲਾਂ ਦੇ ਵਿੱਚ ਦੋ ਧਾਰੀ ਫੌਲਾਦੀ ਖੰਡਾ ਲੈ ਕਰਕੇ, ਜਿਸ ਖੰਡੇ ਦੇ ਅੱਜ ਵੀ ਸ੍ਰੀ ਤਖਤ Sahib ਜੀ ਵਿਖੇ ਦਰਸ਼ਨ ਕਰਵਾਏ ਜਾਂਦੇ ਹਨ, ਉਹ ਖੰਡਾ ਅੱਜ ਵੀ ਉਸ ਪਾਵਨ ਤਖਤ ਉੱਤੇ ਸ਼ੋਭਾ ਪਾ ਰਿਹਾ ਹੈ, ਜਿਸ ਖੰਡੇ ਦੇ ਨਾਲ ਧੰਨ Guru ਗੋਬਿੰਦ Singh Sahib ਜੀ ਮਹਾਰਾਜ ਜੀ ਨੇ ਪਹਿਲੀ ਵਾਰੀ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਅੰਮ੍ਰਿਤ ਸੰਚਾਰ ਕੀਤਾ ਸੀ।
ਉਹ ਖੰਡਾ ਜਲ ਦੇ ਵਿੱਚ ਫੇਰਦਿਆਂ ਹੋਇਆਂ ਬੀਰ ਆਸਣ ਬੈਠ ਕਰਕੇ ਧੰਨ ਗੁਰੂ ਗੋਬਿੰਦ Singh Sahib ਜੀ ਮਹਾਰਾਜ ਨੇ ਜਪਜੀ, ਜਾਪ, ਸਵਈਏ, ਚੌਪਈ, ਆਨੰਦ Sahib ਜੀ ਦਾ ਪਾਠ ਕਰਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਇਹ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਦੀ ਲੋੜ ਕਿਉਂ ਪਈ? ਧੰਨ ਗੁਰੂ ਨਾਨਕ ਦੇਵ Sahib ਜੀ ਮਹਾਰਾਜ ਜੀ ਨੇ Sikhi ਦਾ ਬੂਟਾ ਲਾਇਆ ਔਰ ਨੌ Guru ਸਾਹਿਬਾਨਾਂ ਨੇ ਉਹ Sikhi ਦੇ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ, ਫਿਰ ਉਹਦੇ ਵਿੱਚ ਉਹਨੂੰ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਆਪੋ ਆਪਣਾ ਯੋਗਦਾਨ ਪਾਇਆ। ਜੋਤ ਤਾਂ ਇੱਕੋ ਸੀ, ਬੇਸ਼ੱਕ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕਰਕੇ ਧੰਨ ਗੁਰੂ ਗੋਬਿੰਦ Singh Sahib ਜੀ ਮਹਾਰਾਜ ਜੀ ਤੱਕ ਰੂਪ ਬਦਲੇ, ਪਰ ਉਹਨਾਂ ਦੇ ਵਿੱਚ ਜੋਤ ਉਹੀ ਸੀ। ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਧੰਨ ਗੁਰੂ ਅੰਗਦ ਦੇਵ Sahib ਜੀ ਮਹਾਰਾਜ ਜੀ ਦੇ ਵਿੱਚ ਵੀ ਉਹ ਜੋਤ ਸੀ, ਧੰਨ ਗੁਰੂ ਗੋਬਿੰਦ Singh Sahib ਜੀ ਮਹਾਰਾਜ ਜੀ ਦੇ ਅੰਦਰ ਵੀ ਉਹੀ ਜੋਤ ਸੀ। ਧੰਨ ਗੁਰੂ ਗੋਬਿੰਦ Singh Sahib ਜੀ ਮਹਾਰਾਜ ਜੀ ਨੇ ਦੋ ਸੌ ਉਨਤਾਲੀ ਸਾਲ, ਦੋ ਸੌ ਤੀਹ ਸਾਲ ਲੱਗੇ ਸਿੱਖ ਤੋਂ Singh ਬਣਨ ਤੱਕ। ਧੰਨ ਗੁਰੂ ਗੋਬਿੰਦ Singh Sahib ਜੀ ਮਹਾਰਾਜ ਜੀ ਨੇ Khalsa ਪੰਥ ਪ੍ਰਗਟ ਕੀਤਾ ਔਰ ਖਾਲਸੇ ਨੂੰ ਇੱਕ ਮਰਿਆਦਾ ਦੇ ਵਿੱਚ ਬੰਨਿਆ, ਰਹਿਣੀ ਬਹਿਣੀ ਤੋਂ ਜਾਣੂ ਕਰਵਾਇਆ। ਉਹੀ ਪਾਵਨ ਦਿਹਾੜਾ ਖਾਲਸੇ ਦਾ ਸਾਜਨਾ ਦਿਵਸ ਤੇਰਾਂ ਤਰੀਕ ਨੂੰ ਸਮੁੱਚੇ ਹੀ Khalsa ਪੰਥ ਵੱਲੋਂ ਤਖਤ ਸ੍ਰੀ ਕੇਸਗੜ੍ਹ Sahib ਜੀ ਵਿਖੇ ਮਨਾਇਆ ਜਾ ਰਿਹਾ ਹੈ। ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ Guru ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਦ ਇੱਕ Khalsa ਪੰਥ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਦੁਨੀਆ ਦੇ ਵਿੱਚ ਬੜੇ ਧਰਮ ਹੋਏ ਨੇ, ਕਿਸੇ ਧਰਮ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਜਨਮ ਕਦੋਂ ਹੋਇਆ, ਉਹਨਾਂ ਦਾ ਮਾਤਾ ਪਿਤਾ ਕੌਣ ਹੈ। ਇੱਕ Khalsa ਪੰਥ ਹੈ ਜਿਹਨੂੰ ਪਤਾ ਹੈ ਕਿ ਉਹਦਾ ਜਨਮ ਤਖਤ ਸ੍ਰੀ ਕੇਸਗੜ੍ਹ Sahib ਜੀ ਵਿਖੇ ਸ੍ਰੀ ਅਨੰਦਪੁਰ Sahib ਜੀ ਦੀ ਧਰਤੀ ਉੱਤੇ ਹੋਇਆ। ਇੱਥੋਂ ਤੱਕ ਵੀ ਪਤਾ ਹੈ ਕਿ Guru ਕੇ ਨਾਨਕੇ, Guru ਖਾਲਸੇ ਦੇ ਨਾਨਕੇ Guru ਕੇ ਲਾਹੌਰ ਹਨ ਔਰ Guru ਖਾਲਸੇ ਦੇ ਧਰਮ ਦੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ Singh Sahib ਜੀ ਮਹਾਰਾਜ ਜੀ ਹਨ, ਧਰਮ ਦੇ ਮਾਤਾ ਮਾਤਾ Sahib ਕੌਰ ਜੀ ਹਨ। ਵਾਸੀ Khalsa ਸ੍ਰੀ ਅਨੰਦਪੁਰ Sahib ਜੀ ਦਾ ਹੈ। ਇੱਕੋ ਇੱਕ ਦੁਨੀਆ ਦੇ ਵਿੱਚ ਪੰਥ ਹੈ Khalsa ਪੰਥ, ਜਿਹਨੂੰ ਆਪਣੇ ਜਨਮ ਦਾ ਵੀ ਪਤਾ ਹੈ, ਆਪਣੇ ਨਾਨਕਿਆਂ ਦਾ ਵੀ ਪਤਾ ਹੈ, ਆਪਣੇ ਮਾਤਾ ਪਿਤਾ ਦਾ ਵੀ ਪਤਾ ਹੈ। ਤੁਸੀਂ ਬੜਿਆਂ ਵੱਡਿਆਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਸਿੱਖ ਪੰਥ ਦੇ ਵਿੱਚ ਜਨਮ ਲੈਣ ਦਾ ਇਹ ਮੌਕਾ ਪ੍ਰਾਪਤ ਹੋਇਆ ਹੈ। ਵੱਡਿਆਂ ਭਾਗਾਂ ਵਾਲੇ ਹੋ, ਸਿੱਖ ਪੰਥ ਦੇ ਵਿੱਚ ਤੁਹਾਡਾ ਜਨਮ ਹੋਇਆ ਹੈ। ਔਰ ਸਿੱਖ ਪੰਥ ਦੇ ਵਿੱਚ ਜਨਮ ਲੈ ਕਰਕੇ ਜੇ ਅਸੀਂ ਅੰਮ੍ਰਿਤਧਾਰੀ ਹੋ ਕੇ Guru ਵਾਲੇ ਬਣ ਕੇ ਨਾ ਆਪਣਾ ਜੀਵਨ ਗੁਜ਼ਾਰਿਆ ਤਾਂ ਸਾਡੇ ਵਾਸਤੇ ਬਹੁਤ ਵੱਡੀ ਇਹ ਜਿਹੜੀ ਹੈ ਮਾੜੀ ਗੱਲ ਹੈ।
ਸਾਨੂੰ ਸਾਰਿਆਂ ਨੂੰ Guru ਕਾ ਬਖਸ਼ਿਸ਼ ਕੀਤੀ ਹੋਈ ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ Guru ਵਾਲੇ ਬਣ ਕੇ ਆਪਣਾ ਜੀਵਨ ਗੁਜ਼ਾਰੀਏ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਗਿਆਰਾਂ ਤਰੀਕ ਤੋਂ ਲੈ ਕਰਕੇ ਅੱਜ ਵੀ ਤਖਤ Sahib ਜੀ ਵਿਖੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਕੱਲ੍ਹ ਵੀ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੋਵੇਗਾ ਔਰ ਤੇਰਾਂ ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਅੰਮ੍ਰਿਤ ਸੰਚਾਰ ਜਿਹੜੀ ਉਹ ਸ਼ੁਰੂਆਤ ਹੋ ਜਾਣੀ ਹੈ ਔਰ ਸ਼ਾਮ ਸੱਤ ਵਜੇ ਤੱਕ ਲਗਾਤਾਰ ਅੰਮ੍ਰਿਤ ਸੰਚਾਰ ਤਖਤ Sahib ਜੀ ਤੇ ਵਿਖੇ ਹੋਵੇਗਾ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਅੰਮ੍ਰਿਤ ਪਾਨ ਕਰਕੇ Guru ਵਾਲੇ ਬਣੋ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਭਾਈ Sahib ਭਾਈ ਕਾਰਜ Singh Ji ਹਜੂਰੀ ਕੀਰਤਨੀਏ ਸੱਚਖੰਡ ਸ੍ਰੀ ਹਰਿਮੰਦਰ Sahib, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਦਾਸ ਨੂੰ ਸਮਾਂ ਦਿੱਤਾ ਹੈ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਸਤਿਗੁਰੂ ਸ੍ਰੀ Guru Granth Sahib ਜੀ ਮਹਾਰਾਜ ਜੀ ਦਾ। ਇੰਨੀ ਹਾਜ਼ਰੀ ਦਾਸ ਦੀ ਆਪ ਜੀ ਨੇ ਪ੍ਰਵਾਨ ਕਰਨੀ। ਦਾਸ ਦੇ ਨਾਲ ਤਖਤ ਸ੍ਰੀ ਕੇਸਗੜ੍ਹ Sahib ਜੀ ਦੇ ਮੈਨੇਜਰ ਸਰਦਾਰ ਗੁਰਪ੍ਰੀਤ Singh Ji ਰੋਡੇ ਔਰ ਐਡੀਸ਼ਨਲ ਮੈਨੇਜਰ ਸਰਦਾਰ ਹਰਦੇਵ Singh Ji, ਸੁਪੁੱਤਰ Singh Sahib ਗਿਆਨੀ ਤਰਲੋਚਨ Singh Ji, ਉਹ ਵੀ ਦਾਸ ਦੇ ਨਾਲ ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਨ। ਸਾਡੀ ਸਾਰਿਆਂ ਦੀ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ।